ਅਸੀਂ ਇਸ ਵਕਤ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੇ ਘਰ ਪਹੁੰਚੇ ਹਾਂ, ਜਿੱਥੇ ਕਿ ਅੱਜ ਇਹਨਾਂ ਵੱਲੋਂ ਹਲਕੇ ਸ਼ੁਤਰਾਣੇ ਦੇ ਕਈ ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ ਗਈਆਂ ਹਨ, ਜਿੱਥੇ ਕਿਸਾਨਾਂ ਨੂੰ ਜਾਂ ਇਸ ਤੋਂ ਇਲਾਵਾ ਪੰਚਾਇਤਾਂ ਨੂੰ ਗ੍ਰਾਂਟਾਂ ਅੱਜ ਦਿੱਤੀਆਂ ਗਈਆਂ ਪਿੰਡਾਂ ਦੀ ਨੁਹਾਰ ਬਦਲਣ ਵਾਸਤੇ, ਜਿੱਥੇ ਕਿ ਰੰਗਲਾ ਪੰਜਾਬ ਬਣਾਉਣ ਦਾ ਇਹਨਾਂ ਦਾ ਸੁਪਨਾ ਸੀ, ਉਹ ਪੂਰਾ ਕਰਨ ਵਾਸਤੇ ਇਹਨਾਂ ਵੱਲੋਂ ਅੱਜ ਪੰਜਾਬ ਸਰਕਾਰ ਦੀਆਂ ਗ੍ਰਾਂਟਾਂ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਦਿੱਤੀਆਂ ਜਾ ਰਹੀਆਂ ਹਨ। ਉਸ ਦੇ ਨਾਲ ਨਾਲ ਹੀ ਜਿਨ੍ਹਾਂ ਦੇ ਮਕਾਨ ਢੱਠੇ ਸੀਗੇ ਬਾਰਿਸ਼ ਕਾਰਨ, ਉਹ ਪਿੰਡਾਂ ਦੇ ਵਿੱਚ ਗਰਾ- ਗਰੀਬ ਜਿਹੜੇ ਲੋਕ ਸੀਗੇ, ਉਹਨਾਂ ਨੂੰ ਵੀ ਗ੍ਰਾਂਟਾਂ ਜਾਰੀ ਕੀਤੀਆਂ ਗਈਆਂ ਹਨ। ਉਹਨਾਂ ਦੇ ਅੱਜ ਇੱਥੇ ਸੈਕਸ਼ਨ ਲੈਟਰ ਦਿੱਤੇ ਜਾ ਰਹੇ ਨੇ। ਪਿੰਡਾਂ ਦੀਆਂ ਕਾਫੀ ਹੱਦ ਤੱਕ ਪੰਚਾਇਤਾਂ ਪਹੁੰਚੀਆਂ ਹੋਈਆਂ ਨੇ। ਇਸ ਤੋਂ ਇਲਾਵਾ ਉਹਨਾਂ ਇਹ ਵੀ ਕਿਹਾ ਹੈ ਕਿ ਜਦੋਂ ਕਿਸੇ ਨੂੰ ਰਹਿ ਗਿਆ ਕੋਈ ਗ੍ਰਾਂਟ ਦੇਣ ਤੋਂ ਪਿੰਡ ਦੀ ਪੰਚਾਇਤ, ਤਾਂ ਉਸ ਨੂੰ ਵੀ ਅਸੀਂ ਇੱਥੇ ਚੈੱਕ ਦਿਆਂਗੇ, ਕਿਉਂਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਵੀ ਪੈਸੇ ਪਾਏ ਜਾਣਗੇ, ਜਿਹੜੇ ਕਿ ਪਿੰਡਾਂ ਦੀ ਨੁਹਾਰ ਬਦਲੀ ਜਾ ਸਕੇ। ਅਸੀਂ ਇਸ ਵਕਤ ਦਿਖਾਉਂਦੇ ਹਾਂ ਤੁਹਾਨੂੰ ਜਿਹੜਾ ਕਿ ਗ੍ਰਾਂਟ ਦੇ ਰਹੇ ਨੇ ਪਿੰਡਾਂ ਦੇ, ਜਿਹੜੇ ਕਿ ਸੈਕਸ਼ਨ ਲੈਟਰ ਹੈ ਸਰਪੰਚਾਂ ਨੂੰ ਦਿੱਤੇ ਜਾ ਰਹੇ ਨੇ, ਔਰ ਜਿਹੜੇ ਗਰੀਬ ਘਰਾਂ ਦੇ ਪਰਿਵਾਰਾਂ ਦੇ ਜਿਨ੍ਹਾਂ ਦੇ ਮਕਾਨ ਡਿੱਗੇ ਸੀਗੇ, ਢੱਠੇ ਸੀਗੇ, ਜਾਂ ਉਹਨਾਂ ਨੂੰ ਵੀ ਗ੍ਰਾਂਟਾਂ ਅੱਜ ਦਿੱਤੀਆਂ ਗਈਆਂ। ਵੱਡਾ ਗੱਫਾ ਲੈ ਕੇ ਆਏ ਨੇ ਹਲਕਾ ਸ਼ੁਤਰਾਣਾ ਦੇ ਵਿੱਚ, ਜਿਹੜੇ ਅੱਜ ਪਿੰਡਾਂ ਨੂੰ ਦੇ ਰਹੇ ਨੇ। ਗੱਲਬਾਤ ਕਰਦੇ ਹਾਂ ਅਸੀਂ ਜਿਹੜੇ ਕਿ ਜਿਨ੍ਹਾਂ ਨੂੰ ਗ੍ਰਾਂਟਾਂ ਦਿੱਤੀਆਂ ਗਈਆਂ, ਸਰਪੰਚਾਂ ਨਾਲ ਵੀ ਗੱਲ ਕਰਾਂਗੇ, ਔਰ ਜਿਹੜੇ ਕਿ ਜਿਨ੍ਹਾਂ ਦੇ ਮਕਾਨ ਡਿੱਗੇ ਸੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਅੱਜ ਉਹਨਾਂ ਤੇ ਮਹਿਸੂਸ ਕਰ ਰਿਹਾ ਕਿ ਸਰਕਾਰ ਤੋਂ ਵੱਡੀਆਂ ਉਮੀਦਾਂ ਲਾਈਆਂ ਹੋਈਆਂ ਸਨ, ਉਹਨਾਂ ਦਾ ਕੀ ਨਤੀਜਾ ਸਾਹਮਣੇ ਆਇਆ।
ਲਈ ਜਿਹੜੇ ਅੱਜ ਉਹ ਪੈਸੇ ਦਿੱਤੇ ਗਏ ਨੇ ਜੀ। ਸੋ ਅੱਜ ਸੈਕਸ਼ਨ ਲੈਟਰ ਦਿੱਤੇ ਨੇ, ਖਾਤਿਆਂ 'ਚ ਪੈਸੇ ਆਲਰੇਡੀ ਅੱਜ ਇਹਨਾਂ ਦੇ ਪੈ ਚੁੱਕੇ ਨੇ ਔਰ ਉਹਨਾਂ ਦੇ ਨਾਲ ਨਾਲ ਹੀ ਸਾਢੇ ਤਿੰਨ ਕਰੋੜ ਰੁਪਈਆ ਜਿਹੜਾ ਔਰ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ ਜਿਹੜਾ ਉਹ ਅੱਜ ਪੈਸਾ ਦਿੱਤਾ ਗਿਆ। ਸੋ ਜਿਹੜੇ ਲੋੜਵੰਦ ਪਰਿਵਾਰ ਹੁੰਦੇ ਨੇ, ਗਰੀਬ, ਉਹਨਾਂ ਨੂੰ ਸਰਕਾਰਾਂ ਤੱਕ ਆਸ ਹੁੰਦੀ ਹੈ ਕਿ ਸਾਡੇ ਕੋਈ ਵੀ ਸਰਕਾਰ ਸਾਡੀ ਨੁਮਾਇੰਦਗੀ ਜਿਹੜੀ ਕਰ ਰਹੀ ਹੈ, ਉਹ ਸਾਡੇ ਘਰ ਦੀ, ਸਾਡੇ ਬੱਚਿਆਂ ਦੀ ਰਾਖੀ ਕਰੇ। ਸੋ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਕਿ ਜਿਨ੍ਹਾਂ ਲੋੜਵੰਦ ਪਰਿਵਾਰਾਂ ਨੂੰ, ਜਿਨ੍ਹਾਂ ਦੇ ਮਕਾਨ ਢਹਿ ਢੇਰੀ ਹੋ ਗਏ ਸੀ ਜਾਂ ਜਿਨ੍ਹਾਂ ਮਕਾਨਾਂ ਨੂੰ ਤੇੜਾਂ ਆ ਗਈਆਂ ਸੀਗੀਆਂ, ਉਹਨਾਂ ਗਰੀਬ ਲੋਕਾਂ ਨੂੰ ਅੱਜ ਜਿਹੜੇ ਉਹ ਪੈਸੇ ਦਿੱਤੇ ਨੇ। ਸੋ ਮੈਂ ਉਮੀਦ ਕਰਦਾ ਕਿ ਇਹ ਲੋਕ ਅੱਗੇ ਦੀ ਜਿਹੜੀ ਜ਼ਿੰਦਗੀ ਹੈ, ਉਹ ਆਪਣਾ ਜੀਵਨ ਖੁਸ਼ਹਾਲ ਜੀ ਸਕਣ।
ਇਸ ਨਾਲ ਹਲਕਾ ਵਿਧਾਇਕ ਜਿਹੜੇ ਕਿ ਦੱਸ ਰਹੇ ਸਨ ਕਿ ਇਹ ਪਿੰਡਾਂ ਦੇ ਜਿਹੜੇ ਲੋਕਾਂ ਨੂੰ ਚੈੱਕ ਦਿੱਤੇ ਆ, ਇਸ ਨਾਲ ਵੀ ਗੱਲਬਾਤ ਕਰਾਂਗੇ। ਕੀ ਕੀ ਕਹਿਣਾ ਚਾਹੋਗੇ ਤੁਹਾਨੂੰ ਅੱਜ ਜਿਹੜੇ?
ਧੰਨਵਾਦ ਜੀ, ਧੰਨਵਾਦ ਗਰੀਬਾਂ ਨੂੰ ਜਿਹੜੇ ਦਿੱਤੀ ਸਾਨੂੰ ਫੰਡ।
ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਅਸੀਂ ਕੋਠਿਆਂ ਦੇ ਪੈਸੇ ਲੈ ਸਕਦੇ, ਧੰਨਵਾਦ। ਧੰਨਵਾਦ।
ਕੀ ਕਹਿਣਾ ਚਾਹੋਗੇ ਜਿਹੜੇ ਤੁਹਾਨੂੰ ਅੱਜ ਅ, ਗ੍ਰਾਂਟਾਂ ਦਿੱਤੀਆਂ ਇਹ ਘਰਾਂ ਵਾਸਤੇ ਜਿਹੜੀਆਂ, ਕੀ ਕਹਿਣਾ ਚਾਹੋਗੇ?
ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਅੱਜ ਸਾਡੇ ਪਿੰਡ ਖਾਨੇਵਾਲ ਨੂੰ ਜੀ ਬਿਲਕੁਲ ਗੌਰ ਦੇ ਨਾਲ ਦੇਖਿਆ ਇਹਨਾਂ ਨੇ। ਅਸੀਂ ਸੀਐਮ ਮਾਨ ਭਗਵੰਤ ਮਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਕਿਸੇ ਸਰਕਾਰਾਂ ਨੇ ਕਦੇ ਕੋਈ ਇੱਦਾਂ ਦੀ ਗੱਲ ਨਹੀਂ ਸੁਣੀ। ਅੱਜ ਸਾਡੇ ਲੋੜਵੰਦ ਪਰਿਵਾਰਾਂ ਨੂੰ ਬਿਲਕੁਲ ਮਦਦ ਮਿਲੀ ਹੈ ਜੀ। ਅਸੀਂ ਇਸ ਸਰਕਾਰ ਦਾ, ਐਮਐਲਏ ਸਰਦਾਰ ਕੁਲਵੰਤ ਸਿੰਘ ਬਾਜੀਗਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਦੋ ਸਰਪੰਚ, ਡਾਕਟਰ ਕੇਵਲ, ਮੈਂ ਸਰਪੰਚ ਹਾਂ ਜੀ। ਅਸੀਂ ਮਿਹਨਤ ਕਰੀਏ ਇਹਨਾਂ ਵਾਸਤੇ, ਪਰ ਐਮਐਲਏ ਸਾਹਿਬ ਨੇ ਸਾਡੀ ਬਹੁਤ ਵਧੀਆ ਮਦਦ ਕੀਤੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੇ ਨਾਲ ਸਾਡੇ ਖਾਨੇਵਾਲ ਦੇ ਜੋ ਲਾਲੀ ਸਾਡੇ ਪ੍ਰਧਾਨ ਸਾਹਿਬ, ਇਹ ਵੀ ਬਹੁਤ ਵਧੀਆ ਸਾਡੇ ਨਾਲ ਮਦਦ ਕਰ ਰਹੇ ਨੇ, ਪਰ ਅਸੀਂ।
ਡੀਡੀ ਸਿੰਗਲਾ ਸਾਹਿਬ, ਅੱਜ ਜਿਹੜੇ ਕਿ ਆਮ ਆਦਮੀ ਪਾਰਟੀ ਵੱਲੋਂ ਇਹ ਅ, ਚੈੱਕ ਦਿੱਤੇ ਗਏ ਪੰਚਾਇਤਾਂ ਨੂੰ ਔਰ ਪਿੰਡਾਂ ਦੀ ਜਿਹੜੀ ਨੁਹਾਰ ਬਦਲਣ ਵਾਸਤੇ, ਸਰਪੰਚ ਕਿਸ ਤਰ੍ਹਾਂ ਦੇ ਮਹਿਸੂਸ ਕਰ ਰਹੇ ਆ ਔਰ ਕੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਇਹ?
ਸਰਪੰਚਾਂ 'ਚ, ਪੰਚਾਇਤਾਂ 'ਚ ਪੂਰਾ ਉਤਸ਼ਾਹ ਹੈ ਜੀ। ਆਮ ਆਦਮੀ ਪਾਰਟੀ ਦੀ ਸਰਕਾਰ ਪਿੰਡਾਂ ਨੂੰ ਦੀ ਨੁਹਾਰ ਬਦਲਣ ਲਈ ਵੱਧ ਤੋਂ ਵੱਧ ਗ੍ਰਾਂਟਾਂ ਦੇ ਰਹੀ ਹੈ, ਜਿਹਦੇ ਨਾਲ ਪਿੰਡਾਂ ਦੇ ਜਿਹੜੇ ਸਹੂਲਤਾਂ ਨੇ, ਡਿਵੈਲਪਮੈਂਟ ਦੇ ਕੰਮ ਨੇ, ਉਹ ਹੋ ਸਕਣ ਤੇ ਸਰਪੰਚਾਂ 'ਚ ਪੂਰਾ ਉਤਸ਼ਾਹ ਹੈ ਤੇ ਆਮ ਆਦਮੀ ਪਾਰਟੀ ਪੂਰੀ ਕੋਸ਼ਿਸ਼ ਹੈ ਵੀ ਜੋ ਪਿੰਡਾਂ ਦੇ ਵਿੱਚ ਲੋਕ ਵੱਸਦੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਦੀ ਕਮੀ ਨਾ ਆਵੇ।
ਕੀ ਲੱਗਦਾ ਸ਼ਹਿਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਜਿਹੜੀ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ?
ਬਿਲਕੁਲ ਜੀ, ਸ਼ਹਿਰਾਂ ਦੀ ਵੀ ਹੁਣ ਜਿਹੜੀਆਂ ਕਮੇਟੀਆਂ ਦੀ ਚੋਣ ਵੀ ਹੋਣੀ ਹੈ, ਨਵੀਆਂ ਕਮੇਟੀਆਂ ਵੀ ਦੁਬਾਰੇ ਬਣਨਗੀਆਂ ਤੇ ਗ੍ਰਾਂਟਾਂ ਦਾ ਗਵਰਨਮੈਂਟ ਵੱਲੋਂ ਕੋਈ ਕਮੀ ਨਹੀਂ ਹੈਗੀ, ਸਾਰੇ ਸ਼ਹਿਰਾਂ ਲਈ ਦਿੱਤੀਆਂ ਜਾ ਰਹੀਆਂ ਨੇ। ਲੋਕਲ ਲੈਵਲ ਤੇ ਕਈ ਵਾਰੀ ਮੈਨੇਜਮੈਂਟ 'ਚ ਕਮੀ ਆ ਰਹੀ ਹੈ, ਉਹਦੇ ਲਈ ਵੀ ਐਮਐਲਏ ਸਾਹਿਬ ਪੂਰੇ ਐਫਰਟਸ ਕਰ ਰਹੇ ਨੇ। ਟਾਈਮ ਟੂ ਟਾਈਮ ਮੀਟਿੰਗਾਂ ਕਾਲ ਕਰਕੇ ਉਹਨਾਂ ਦੇ ਨਾਲ ਡਿਸਕਸ਼ਨਾਂ ਚੱਲ ਰਹੀਆਂ ਨੇ। ਸ਼ਹਿਰ 'ਚ ਥੋੜ੍ਹੀ ਕੂੜੇ ਦੀ ਪ੍ਰੋਬਲਮ ਆ ਰਹੀ ਹੈ, ਉਹਦੇ ਲਈ ਦਿਨ ਰਾਤ ਉਪਰਾਲੇ ਚੱਲ ਰਹੇ ਨੇ। ਸੋ ਪੁਰਾਣੀਆਂ ਕਮੇਟੀਆਂ ਦੀਆਂ ਕਮੀਆਂ ਨੇ ਜੀ, ਉਹਨਾਂ ਨੇ ਟਾਈਮ ਸਿਰ ਐਕਸ਼ਨ ਨਹੀਂ ਕੀਤੇ ਤੇ ਜਗ੍ਹਾ ਨਹੀਂ ਕੋਈ ਖਰੀਦੀ, ਸੋ ਉਹਦੇ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਤੇ ਉਹ ਵੀ ਹੱਲ।
ਇਹ ਰੰਗਲੇ ਪੰਜਾਬ ਦੇ ਵਿੱਚੋਂ ਜਿਹੜਾ ਹੈਗਾ ਜੀ ਪੈਸਾ ਜਿਹੜਾ ਪੰਜ ਕਰੋੜ ਰੁਪਈਆ ਸੀਗਾ, ਉਹ ਅੱਜ ਪੰਚਾਇਤਾਂ ਨੂੰ ਜਿਹੜਾ ਉਹ ਵੰਡਿਆ ਗਿਆ। ਸੋ ਸਾਰੇ ਸਰਪੰਚ ਸਾਹਿਬਾਨਾਂ ਨੂੰ ਬੁਲਾ ਕੇ, ਸਾਰੀਆਂ ਪੰਚਾਇਤਾਂ ਨੂੰ ਬੁਲਾ ਕੇ ਅੱਜ ਜਿਹੜੇ ਚੈੱਕ ਨੇ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ ਜਿਹੜੇ ਉਹ ਦਿੱਤੇ ਗਏ ਨੇ, ਔਰ ਜਿਹੜੇ ਪਿੰਡਾਂ ਦੇ ਰੁਕੇ ਹੋਏ ਕੰਮ ਨੇ, ਉਹ ਪਿੰਡ ਦੇ ਕੰਮ ਨੇ ਜਿਹੜੇ ਉਹ ਪੂਰੇ ਹੋ ਸਕਣ। ਕਈ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦੀਆਂ ਜਿਹੜੀਆਂ ਸਮੱਸਿਆ ਸੀਗੀਆਂ, ਪਰ ਇਸ ਵਾਰ ਜਿਹੜਾ ਸਰਪੰਚਾਂ ਨੇ ਆਪਣਾ ਉਹ ਦਿਖਾਇਆ, ਉਹ ਮੈਨੂੰ ਬੜਾ ਵਧੀਆ ਲੱਗਾ, ਕਿਉਂਕਿ ਇਸ ਵਾਰ ਜਿਹੜਾ ਸਰਪੰਚਾਂ ਨੇ ਗਲੀਆਂ ਨਾਲੀਆਂ ਤੋਂ ਉੱਪਰ ਉੱਠ ਕੇ ਜਿਹੜੇ ਪੈਸੇ ਮੰਗੇ, ਜ਼ਿਆਦਾਤਰ ਸਰਪੰਚਾਂ ਨੇ ਡਿਸਪੈਂਸਰੀਆਂ ਲਈ ਔਰ ਕਮਿਊਨਿਟੀ ਹਾਲ ਦੇ ਲਈ ਜਿਹੜਾ ਉਹ ਪੈਸਾ ਮੰਗਿਆ ਗਿਆ ਕਿ ਲੋਕਾਂ ਦੇ ਦੁੱਖ ਸੁੱਖ ਦੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਜਿਹੜੇ ਹੋ ਸਕਣ। ਸੋ ਉਹ ਜਿਹੜਾ ਪੈਸਾ ਸੀਗਾ ਅੱਜ ਸਾਰੀਆਂ ਪੰਚਾਇਤਾਂ ਨੂੰ ਬੁਲਾ ਕੇ ਜਿਹੜਾ ਉਹ ਦਿੱਤਾ ਗਿਆ। ਬਾਕੀ ਜਿਹੜੀਆਂ ਪੰਚਾਇਤਾਂ ਰਹਿ ਗਈਆਂ ਨੇ ਉਹਨਾਂ ਨੂੰ ਵੀ ਨਾਰਾਜ਼ ਹੋਣ ਦੀ ਜ਼ਰੂਰ ਲੋੜ ਨਹੀਂ ਹੈ, ਕਿਉਂਕਿ ਕਿਸੇ ਵੀ ਪਿੰਡ ਦੇ ਨਾਲ ਵਿਤਕਰਾ ਨਹੀਂ ਕੀਤਾ ਗਿਆ। ਸਾਰੀਆਂ ਪੰਚਾਇਤਾਂ ਨੂੰ ਜਿਹੜਾ ਪੈਸਾ ਉਹ ਦਿੱਤਾ ਗਿਆ। ਸਾਡੇ ਛੇ ਕਰੋੜ ਰੁਪਈਆ ਜਿਹੜਾ ਉਹ ਹਲਕੇ ਦੇ ਵਿੱਚ ਵੰਡਿਆ। ਜੋ ਸਰਪੰਚਾਂ ਦੀ ਡਿਮਾਂਡ ਸੀਗੀ, ਉਸ ਡਿਮਾਂਡ ਨੂੰ ਲੈ ਕੇ ਸਰਪੰਚਾਂ ਨੂੰ ਬੁਲਾ ਕੇ ਕਿ ਕਿ ਤੁਸੀਂ ਪਿੰਡ ਦੇ ਵਿੱਚ ਕੀ ਕੰਮ ਕਰਾਉਣਾ ਚਾਹੁੰਦੇ ਹੋ, ਉਸ ਕੰਮ ਦੇ ਲਈ ਜਿਹੜਾ ਪੈਸਾ ਉਹ ਦਿੱਤਾ ਗਿਆ। ਸੋ ਸਰਪੰਚਾਂ ਨੂੰ ਇੱਕੋ ਹਦਾਇਤ ਹੈ ਕਿ ਇਹ ਜਿਹੜੇ ਚੈੱਕ ਦਿੱਤੇ ਗਏ ਨੇ, ਕੱਲ੍ਹ ਨੂੰ ਕੋਡ ਲੱਗ ਜਾਣਾ। ਅੱਜ ਹੀ ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਅਕਾਊਂਟ ਦੇ ਵਿੱਚ ਲਗਾ ਕੇ ਆਪਣਾ ਜਿਹੜਾ ਕੰਮ ਹੈ ਉਹਦੀ ਸ਼ੁਰੂਆਤ ਕਰਨ।
ਕਿੰਨੇ ਕਰੋੜ ਰੁਪਏ ਤੇ ਕਿੰਨੀ ਪੰਚਾਇਤਾਂ ਦਿੱਤੀਆਂ?
ਇਹ ਲਗਭਗ ਜਿਹੜੀਆਂ ਇੱਕ ਸੌ ਅਠਤਾਲੀ ਪੰਚਾਇਤਾਂ ਨੇ, ਇੱਕ ਸੌ ਅਠਤਾਲੀ ਪੰਚਾਇਤਾਂ ਦੇ ਜਿਹੜੇ ਚੈੱਕ ਬਣ ਕੇ ਆਏ ਨੇ। ਅੱਜ ਜਿਹੜੇ ਚੈੱਕ ਦਿੱਤੇ ਸੀਗੇ ਉਹ ਸਾਢੇ ਤਿੰਨ ਕਰੋੜ ਰੁਪਏ ਦੇ ਜਿਹੜੇ ਚੈੱਕ ਸੀਗੇ ਉਹ ਦਿੱਤੇ ਗਏ ਨੇ। ਬਾਕੀ ਇੱਕ ਦੋ ਦਿਨਾਂ ਨੂੰ ਚੈੱਕ ਅੱਜ ਸ਼ਾਮ ਨੂੰ ਮੇਰੇ ਕੋਲ ਪਹੁੰਚ ਜਾਣਗੇ। ਉਹਨਾਂ ਪੰਚਾਇਤਾਂ ਨੂੰ ਵੀ ਬੁਲਾ ਕੇ ਅਸੀਂ ਕੱਲ੍ਹ ਨੂੰ ਜਿਹੜੇ ਚੈੱਕ ਉਹ ਦੇਵਾਂਗੇ। ਸਿਰਫ ਕੋਡ ਲੱਗਣ ਦਾ ਕਰਕੇ ਸੀਗਾ ਕਿ ਜਿਹੜੇ ਚੈੱਕ ਨੇ ਉਹ ਵੰਡੇ ਜਾਣ।
ਇਹ ਗ੍ਰਾਂਟ ਕਿੱਥੇ ਲਾਈ ਜਾਊ ਪੰਚਾਇਤਾਂ ਨੂੰ ਬਸ ਬਸ
ਇਹ ਪਿੰਡਾਂ ਦੀ ਜ਼ਿਆਦਾਤਰ ਹੈਗੀ ਹੈ ਜਿਹੜੀ ਉਹ ਕਮਿਊਨਿਟੀ ਹਾਲ ਦੇ ਲਈ ਹੈਗੀ ਹੈ, ਜਾਂ ਕਿਸੇ ਦੀ ਮੇਨ ਗਲੀ ਹੈ ਜਿਹੜੀ ਕਾਫੀ ਲੰਮੇ ਸਮੇਂ ਤੋਂ ਨਹੀਂ ਸੀ ਬਣੀਆਂ ਹੋਈਆਂ, ਉਹ ਗਲੀਆਂ ਨਾਲੀਆਂ ਦਾ ਜਿਹੜਾ ਦਿੱਤਾ ਜੀ। ਔਰ ਕਈ ਪਿੰਡਾਂ ਦੇ ਵਿੱਚ ਸੀਵਰੇਜ ਦੀ ਬੜੀ ਪ੍ਰੋਬਲਮ ਸੀਗੀ, ਉਹ ਸੀਵਰੇਜ ਵਾਸਤੇ ਜਿਹੜਾ ਉਹ ਪੈਸਾ ਜਿਹੜਾ ਉਹ ਦਿੱਤਾ ਗਿਆ ਜੀ।
ਐਮਐਲਏ ਸਾਹਿਬ, ਇਹ ਜਿਹੜੇ ਪੰਚਾਇਤਾਂ ਨੂੰ ਚੈੱਕ ਦਿੱਤੇ ਅੱਜ, ਇਹ ਕਿੰਨੇ ਕਿੰਨੇ ਲੱਖ ਰੁਪਏ ਦੇ ਚੈੱਕ ਦਿੱਤੇ ਗਏ ਨੇ?
ਕਿਸੇ ਪੰਚਾਇਤ ਨੂੰ ਦਸ ਲੱਖ ਹੈ ਜੀ, ਕਿਸੇ ਨੂੰ ਬਾਰਾਂ ਲੱਖ ਹੈ ਜੀ, ਕਿਸੇ ਨੂੰ ਪੰਜ ਲੱਖ ਹੈ ਜੀ, ਕਿਸੇ ਨੂੰ ਆਬਾਦੀ ਦੇ ਹਿਸਾਬ ਨਾਲ ਤਿੰਨ ਲੱਖ ਰੁਪਈਆ ਜੀ, ਕਿਸੇ ਨੂੰ ਸਾਢੇ ਤਿੰਨ ਲੱਖ ਰੁਪਈਆ ਜੀ। ਉਸ ਹਿਸਾਬ ਨਾਲ ਜਿਹੜਾ ਪੈਸਾ ਹੈ ਸਾਰਾ ਅੱਜ ਜਿਹੜਾ ਦਿੱਤਾ ਗਿਆ।
ਆਉਣ ਵਾਲੇ ਸਮੇਂ 'ਚ ਕੀ ਸਰਕਾਰ
ਬਿਲਕੁਲ, ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੀ ਜਿਹੜੀ ਡਿਵੈਲਪਮੈਂਟ ਆ ਕਾਫੀ ਲੰਮੇ ਸਮੇਂ ਤੋਂ ਜਿਹੜੀ ਰੁਕੀ ਹੋਈ ਸੀਗੀ, ਉਹਨੂੰ ਹੋਰ ਤੇਜ਼ ਕਰਾਂਗੇ ਔਰ ਜਿਹੜੀ ਪਿੰਡਾਂ ਦੀ ਡਿਵੈਲਪਮੈਂਟ ਆ ਉਹ ਹੋਰ ਤੇਜ਼ ਕਰ ਸਕੇ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਅੱਜ ਸਰਕਾਰ ਨੇ ਇੱਕ ਉਪਰਾਲਾ ਕੀਤਾ ਪੰਚਾਇਤ ਨੂੰ ਚੈੱਕ?
ਇਹ ਆਮ ਆਦਮੀ ਪਾਰਟੀ ਜੋ ਭਗਵੰਤ ਮਾਨ ਦੀ ਸਰਕਾਰ ਹੈ, ਇਹਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਜੋ ਇਹਨਾਂ ਨੇ ਇੱਕ ਬੀੜਾ ਚੁੱਕਿਆ ਸੀ ਕਿ ਅਸੀਂ ਇੱਕ ਜਿਹੜੀਆਂ ਪੁਰਾਣੀਆਂ ਉਹਨੇ ਸਰਕਾਰਾਂ ਸੀ ਉਹਨਾਂ ਤੋਂ ਇੱਕ ਅਲੱਗ ਬਣਾਵਾਂਗੇ। ਉਸੇ ਤਰ੍ਹਾਂ ਹੀ ਇਹਨਾਂ ਨੇ ਸਾਰੀ ਜਿੰਨੀ ਵੀ ਪੰਚਾਇਤਾਂ ਨੇ ਉਹਨਾਂ ਨੂੰ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ, ਜਾਂ ਗਰਾਊਂਡ ਐ ਜਿਵੇਂ ਕਿ ਸ਼ਤਰਾਣੇ ਲਈ ਪਚਵੰਜਾ ਲੱਖ ਦੇ ਲਗਭਗ ਗਰਾਊਂਡ ਦੇ ਲਈ ਦਿੱਤਾ ਹੈ, ਪੰਚਾਇਤਾਂ ਦੇ ਲਈ ਹੋਰ ਮਾੜਾ ਸਾਡਾ ਉਹ ਸੀ ਪੰਚਾਇਤ ਘਰ ਉਹਦੇ ਲਈ ਵੀ ਦਿੱਤਾ ਹੈ, ਤੇ ਬਹੁਤ ਵਧੀਆ ਉਪਰਾਲਾ ਜੀ ਜੋ ਆਪਣੇ ਮਾਨ ਸਾਹਿਬ ਨੇ ਕੀਤਾ ਜੀ।
ਹਾਂਜੀ, ਹੋਰ ਸਰਪੰਚ ਸਾਹਿਬ ਕੋਈ?
ਇਹ ਸਨ ਜਿਹੜੇ ਕਿ ਇਸ ਵਕਤ ਹਲਕਾ ਵਿਧਾਇਕ, ਜਿਨ੍ਹਾਂ ਵੱਲੋਂ ਕਿ ਅੱਜ ਚੈੱਕ ਦਿੱਤੇ ਗਏ ਨੇ ਔਰ ਚੈੱਕ ਜਿਹੜੇ ਕਿ ਪੰਚਾਇਤਾਂ ਨੇ ਦਿੱਤੇ ਆ, ਉਹਨਾਂ ਨੂੰ ਛੇਤੀ ਨੇਪਰੇ ਕੰਮ ਚਾੜ੍ਹਨ ਵਾਸਤੇ ਇਹ ਚੈੱਕ ਦਿੱਤੇ ਗਏ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਸਰਕਾਰ ਵੱਲੋਂ ਕੀਤੀ ਜਿਹੜੀਆਂ ਉਪਲਬਧੀਆਂ ਔਰ ਡਿਵੈਲਪਮੈਂਟ ਵਾਸਤੇ ਚੈੱਕ ਦਿੱਤੇ ਗਏ ਨੇ, ਉਹਨਾਂ ਦਾ ਕੀ ਨਤੀਜਾ ਨਿਕਲੇਗਾ।